ਲੋਕ ਕਹਿੰਦੇ ਇਹ ਪਖੰਡਵਾਦ ਆ, ਇਹ ਪਖੰਡਵਾਦ ਨਾਲ ਵੱਲ ਤੋਰ ਰਿਹਾ ਸਾਨੂੰ। ਪਹਿਲਾਂ ਜੋਤਿਸ਼ ਵੱਲ ਤੋਰ ਲਿਆ। ਹਾਲਾਂਕਿ ਮੈਂ ਕਿਸੇ ਨੂੰ ਚੰਗਾ ਮਾੜਾ ਕਹਾਂ, ਮੈਂ ਆਪਣੇ ਆਪ ਨੂੰ ਨਹੀਂ ਕਹਿ ਸਕਦਾ, ਪਰ ਲੋਕਾਂ ਦੀ ਚਰਚਾ ਰਹਿੰਦੀ ਆ ਕਿ ਵਾਸਤੂ ਪਖੰਡਵਾਦ ਹੈਗਾ, ਕੀ ਹੈ ਜੀ?
ਦੇਖੋ, ਇਹ ਅਗਰ ਤੁਹਾਨੂੰ ਜਿਵੇਂ ਮੈਂ ਪਹਿਲਾਂ ਸ਼ੁਰੂਆਤ ਕੀਤੀ ਸੀ ਵੀ ਇਹ ਇੱਕ ਡਰਾਉਣ ਧਮਕਾਉਣ ਜਾਂ ਡਰਾਉਣ ਦਾ ਇੱਕ ਧੰਦਾ ਬਣ ਗਿਆ, ਡਰਾ ਕੇ ਲੋਕਾਂ ਕੋਲ ਪੈਸੇ ਕਿੱਦਾਂ ਐਂਠਣੇ ਆ, ਉਹ ਧੋਖੇਬਾਜ਼ੀ ਦਾ ਇੱਕ ਡਰਾਮਾ ਬਣ ਗਿਆ। ਨੋ ਡਾਊਟ ਕਈ ਲੋਕਾਂ ਨੇ ਇਹਦੇ ਵਿੱਚ ਇਹਨੂੰ ਮਿਸਯੂਜ਼ ਕੀਤਾ ਬਈ ਜਿਵੇਂ ਜੋਤਿਸ਼ ਨਾਲ ਜੋੜਿਆ ਗਿਆ, ਜਦ ਕਿ ਇਹਦਾ ਜੋਤਿਸ਼ ਨਾਲ ਕੋਈ ਲੈਣਾ ਦੇਣਾ ਨਹੀਂ। ਨਿਊਮਰੋਲੋਜੀ ਨਾਲ ਜੋੜਿਆ ਗਿਆ, ਨਿਊਮਰੋਲੋਜੀ ਦਾ ਦੂਰ ਦੂਰ ਤੱਕ ਇਹਦਾ ਕੋਈ ਲੈਣਾ ਦੇਣਾ ਨਹੀਂ। ਵਾਸਤੂ ਇੱਕ ਕਲੀਅਰ ਸਾਇੰਸ ਹੈ ਜਿਹਦੇ ਤੇ ਤੁਹਾਡੇ ਜੀਵਨ ਦੇ ਉੱਤੇ ਉਹਦਾ ਕੀ ਪ੍ਰਭਾਵ ਪਏਗਾ ਵੀ ਨਾਰਥ ਦੇ ਵਿੱਚ ਕੀ ਹੈ, ਸਾਊਥ ਦੇ ਵਿੱਚ ਕੀ ਹੈ, ਉਹਦਾ ਕੀ ਇੰਪੈਕਟ ਆਏਗਾ। ਜਿਵੇਂ ਹੁਣ ਇੱਕ ਆਪਾਂ ਗੱਲ ਕਰੀਏ ਨਾਰਥ ਦੇ ਵਿੱਚ, ਜਿਵੇਂ ਵਰਲਡ ਦਾ ਗ੍ਰਿਡ ਕਰੀਏ, ਨਾਰਥ ਸਾਈਡ ਜਿਹੜੀ ਹੈਗੀ ਹੈ ਉਹ ਕੈਨੇਡਾ ਅਮਰੀਕਾ ਦੀ ਸਾਈਡ ਹੈ। ਉਹ ਕੈਨੇਡਾ ਅਮਰੀਕਾ ਦੇ ਲੋਕ ਦੇਖੋਗੇ ਤੁਸੀਂ, ਬਹੁਤ ਹੀ ਅਮੀਰ ਲੋਕ ਨੇ। ਔਰ ਜੇ ਆਪਣੇ ਇੰਡੀਆ ਦੇ ਵਿੱਚ ਗੱਲ ਕਰੀਏ ਤਾਂ ਨਾਰਥ ਸਾਈਡ ਦੇ ਵਿੱਚ ਆਪਣਾ ਪੰਜਾਬ, ਹਰਿਆਣਾ ਨਾ, J&K ਲੋਕ ਇਹ ਆ ਜਾਂਦੇ ਨੇ, ਜਿਹੜਾ ਕਿ ਬਹੁਤ ਹੀ ਲੋਕ ਪੂਰੇ ਇੰਡੀਆ ਦੇ ਵਿੱਚ ਅਮੀਰ ਲੋਕ ਜਿਹੜੇ ਆ ਉਹ ਨਾਰਥ ਦੀ ਸਾਈਡ ਤੇ ਗਿਣੇ ਗਏ ਨੇ। ਜਿਹੜੇ ਬਾਹਰ ਕੈਨੇਡਾ ਅਮਰੀਕਾ ਜਾ ਕੇ ਉੱਥੋਂ ਦੀ ਫੰਡਿੰਗ ਆ ਰਹੀ ਹੈ ਜਾਂ ਇੰਨਾ ਪੈਸਾ ਆ ਰਿਹਾ ਪੰਜਾਬ 'ਚ ਜਿੰਨਾ
ਇੰਡੀਆ ਦੇ ਨਕਸ਼ੇ ਮੁਤਾਬਕ ਆਪਾਂ ਉੱਥੇ ਨਾਰਥ 'ਚ ਬੈਠੇ ਆਪਾਂ, ਤੇ ਇਹੀ ਵਾਸਤੂ ਕਹਿੰਦਾ ਜੀ?
ਨਾਰਥ ਦੇ ਵਿੱਚ ਬੈਠੇ ਹਾਂ। ਇਹੀ ਵਾਸਤੂ ਕਹਿੰਦਾ ਜੀ।
ਜੀ, ਮਤਲਬ ਕਿ ਇਹੀ ਵਾਸਤੂ ਦੇ ਮੁਤਾਬਕ ਹੀ ਗਲੋਬਲ ਜਿਹੜਾ ਬਣਿਆ ਹੋਇਆ ਨਕਸ਼ਾ ਉਸ ਹਿਸਾਬ ਨਾਲ।
ਹਰ ਇੱਕ ਪੈਟਰਨ ਵਾਸਤੂ ਦੇ ਹਿਸਾਬ ਨਾਲ ਬਣਿਆ। ਦੁਨੀਆ ਦਾ ਹਰ ਨਕਸ਼ਾ ਵਾਸਤੂ ਦੇ ਹਿਸਾਬ ਨਾਲ ਹੈ। ਉਹਦੇ ਵਿੱਚ ਜਿਹੜਾ ਨਾ ਮੰਨਣ ਵਾਲੀ ਗੱਲ ਹੈ, ਉਹਦੇ ਵਿੱਚ ਜਦੋਂ ਕਈ ਲੋਕਾਂ ਨੂੰ ਜਿਵੇਂ ਜੋਤਿਸ਼ ਨਾਲ ਜੋੜ ਦਿੱਤਾ ਗਿਆ ਵਾਸਤੂ ਨੂੰ, ਉਹਨਾਂ ਨੂੰ ਜਦੋਂ ਉਹ 'ਚ ਇਫੈਕਟ ਨਹੀਂ ਆਉਂਦੇ ਜਾਂ ਉਹ ਪੂਰੀ ਤਰ੍ਹਾਂ ਨੌਲੇਜ ਨਹੀਂ ਲੈ ਪਾਉਂਦੇ, ਜਾਂ ਕਈਆਂ ਨੂੰ ਜਿਵੇਂ ਮਿਸਗਾਈਡ ਕੀਤਾ ਜਾਂਦਾ, ਜਿਹੜੇ ਛੋਟੇ ਛੋਟੇ 2-2, 3-3 ਦਿਨ ਦਾ ਕੋਰਸ ਕਰਕੇ ਲੋਕ ਕਹਿੰਦੇ ਜੀ ਅਸੀਂ ਵਾਸਤੂ ਕਰ ਲਿਆ। ਵਾਸਤੂ ਇੱਕ ਐਸੀ ਸਟੱਡੀ ਹੈ ਜਦੋਂ ਰੋਜ਼ ਤੁਹਾਨੂੰ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ। ਵਾਸਤੂ ਇੱਕ ਐਸਾ ਦੀ ਸਟੱਡੀ ਨਹੀਂ ਹੈਗੀ ਵੀ ਜਿਹੜਾ ਤੁਸੀਂ ਕਿਸੇ ਨੂੰ 2 ਦਿਨਾਂ 'ਚ ਸਿਖਾ ਸਕੋ ਜਾਂ 4 ਦਿਨਾਂ 'ਚ ਸਿਖਾ ਸਕੋ। ਬਹੁਤ ਸਾਰੀਆਂ ਆਰਗੇਨਾਈਜੇਸ਼ਨ ਨੇ ਜਿਹੜੀਆਂ 2-2, 3-3 ਦਿਨ 'ਚ, 4-4 ਦਿਨ 'ਚ ਕਰਾ ਰਹੀਆਂ ਨੇ, ਜਿਹਦਾ ਕੋਈ ਕੰਪਲੀਟ ਵਾਸਤੂ ਨਹੀਂ ਹੈਗਾ। ਔਰ ਉਹੀ ਸਿੱਖ ਕੇ ਅੱਗੇ ਸਿਖਾਉਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਲੋਕਾਂ ਨੂੰ ਇਫੈਕਟ ਨਹੀਂ ਆਉਂਦਾ ਤਾਂ ਫਿਰ ਉਹ ਕਹਿੰਦੇ ਜੀ ਇਹ ਪਖੰਡਵਾਦ ਹੈ।